ਮੇਰੀ ਤਰਫੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਗੁੱਡ ਮਾਰਨਿੰਗ। ਇਹ ਵੀਡੀਓ ਪੰਜਾਬੀ ਭਾਸ਼ਾ 'ਚ ਹੈ ਤੇ ਇਹਦਾ ਟਾਈਟਲ ਹੈ, ਕੈਨੇਡਾ ਜਾਣ ਦੇ ਬਹੁਤ ਸਾਰੇ ਰਸਤੇ ਹਨ, ਪਰ ਪੰਜਾਬੀ ਸਿਰਫ ਚਾਰ ਹੀ ਤਰੀਕੇ ਵਰਤਦੇ ਹਨ, ਜਿਨ੍ਹਾਂ ਨੂੰ ਆਪਾਂ ਅਕਸਰ ਜਾਣਦੇ ਹਾਂ: social study permit, work permit, spouse visa, permanent residency ਤੇ ਡੋਂਕੀ ਰੂਟ। ਇਹ ਮੈਂ ਵੀਡੀਓ ਤੁਹਾਡੇ ਸਭ ਦੇ ਲਈ ਬਣਾਈ ਹੈ ਕਿ ਜਿਹੜੇ ਵੀ ਬੱਚੇ ਭਵਿੱਖ ਦੇ ਵਿਚਕਾਰ ਬਾਹਰਲੇ ਦੇਸ਼ਾਂ ਜਾਣਾ ਚਾਹੁੰਦੇ ਨੇ, ਉਹ ਬਾਹਰਲੇ ਦੇਸ਼ ਜਾਣ ਤੋਂ ਪਹਿਲਾਂ ਭਾਰਤ ਤੋਂ ਸਾਡੇ ਪਾਸ ਟ੍ਰੇਨਿੰਗ ਲੈ ਕੇ ਜਾਣ, ਤਾਂ ਕਿ ਉੱਥੇ ਉਹਨਾਂ ਨੂੰ ਨੌਕਰੀ ਲੱਭਣ 'ਚ, ਉਹਨਾਂ ਨੂੰ ਅਕੋਮੋਡੇਸ਼ਨ ਲੱਭਣ 'ਚ, ਆਪਦੇ ਪਰਿਵਾਰ ਨੂੰ ਟਰਾਂਸਫਰ ਕਰਨ ਦੇ ਵਿਚਕਾਰ, ਆਪਦੇ ਪੇਰੈਂਟਸ ਨੂੰ ਉੱਥੇ ਬੁਲਾਉਣ ਵਾਸਤੇ ਔਰ ਉਹਨਾਂ ਦੀ ਜਾਨ ਨੂੰ ਖਤਰਾ ਨਾ ਬਣੇ। ਮੈਂ ਤੁਹਾਨੂੰ ਇਹ ਪੰਜ ਸਟੈਪ ਇੱਕ ਇੱਕ ਕਰਕੇ ਹੁਣ ਤੁਹਾਨੂੰ ਮੈਂ ਦੱਸੂੰਗਾ, ਜਿਹਦੇ 'ਚ ਮੁੱਢਲੀ ਯੋਗਤਾ ਕੀ ਹੈ। ਨੰਬਰ ਇੱਕ, ਸਟੱਡੀ ਪਰਮਿਟ, ਸਭ ਤੋਂ ਮਹਿੰਗਾ ਪਰ ਸਭ ਤੋਂ ਫਾਸਟ ਤਰੀਕਾ ਹੈ, ਜਿਹਦੇ 'ਚ ਅੰਗਰੇਜ਼ੀ academic no less than six bands in each module ਅੰਗਰੇਜ਼ੀ ਵਿੱਚ ਤੁਹਾਡੇ ਹੋਣੇ ਚਾਹੀਦੇ ਨੇ। ਚਾਹੇ ਤੁਸੀਂ ਇੱਕ ਮੋਡਿਊਲ ਚੋਂ ਸਾਢੇ ਪੰਜ ਬੈਂਡ ਲੈ ਕੇ ਬਾਹਰ ਜਾ ਸਕਦੇ ਜੀ, ਪਰ ਉੱਥੇ ਤੁਸੀਂ ਪੱਕੇ ਨਹੀਂ ਹੋ ਪਾਓਗੇ, ਜਿਹਦੇ ਵਾਸਤੇ ਤੁਹਾਨੂੰ ਵੱਧ ਖਰਚਾ ਕਰਨਾ ਪਊਗਾ, ਵੱਧ ਪੜ੍ਹਨਾ ਪਊਗਾ। ਸਟੱਡੀ ਪਰਮਿਟ ਦੇ ਵੱਖਰੇ ਕਾਨੂੰਨ ਹੁੰਦੇ ਨੇ। ਸਟੱਡੀ ਪਰਮਿਟ ਤੇ ਜੇਕਰ ਜਾਣਾ ਹੈ, ਤੁਸੀਂ ਪੜ੍ਹਾਕੂ ਨੇਚਰ ਦੇ ਹੋਣੇ ਚਾਹੀਦੇ ਨੇ। ਤੁਹਾਡੇ ਮਾਂ-ਬਾਪ ਕੋਲੇ ਘੱਟੋ ਘੱਟ ਇੱਕ ਕਰੋੜ ਰੁਪਏ ਹੋਣਾ ਚਾਹੀਦਾ ਹੈ। ਪਹਿਲੇ ਪੰਜ ਸਾਲਾਂ 'ਚ ਇਹਦੇ 'ਚ ਉਹ ਵੀ ਪੈਸੇ ਇਨਕਲੂਡਡ ਨੇ ਜਿਹੜੇ ਤੁਸੀਂ ਕਮਾਉਣੇ ਨੇ। ਤੁਹਾਡੇ ਦੇ ਲਗਭਗ ਪੰਜ ਸਾਲਾਂ 'ਚ ਭਾਰਤ ਦਾ ਇੱਕ ਕਰੋੜ ਰੁਪਏ ਖਰਚ ਆ ਜਾਣਾ ਹੈ। ਜੇਕਰ ਤੁਹਾਡੇ ਮਾਂ-ਬਾਪ ਤੁਹਾਡੇ ਤੇ ਇੰਨਾ ਪੈਸਾ ਖਰਚ ਕਰ ਸਕਦੇ ਨੇ, ਫਿਰ ਤੁਸੀਂ ਸਟੱਡੀ ਪਰਮਿਟ ਲੈ ਕੇ ਜਾਓ, ਨਹੀਂ ਤੇ ਇਹ ਰੂਟ ਤੁਹਾਡੇ ਵਾਸਤੇ ਨਹੀਂ ਹੈ। ਨੰਬਰ ਦੋ, ਵਰਕ ਪਰਮਿਟ। ਜੇਕਰ ਤੁਸੀਂ ਕੈਨੇਡਾ ਦੇ ਨਵੇਂ ਨਿਯਮ ਦੇਖੋਗੇ ਤਾਂ ਉਹਨਾਂ ਨੇ ਨਿਯਮ ਬਣਾ ਦਿੱਤੇ ਨੇ ਕਿ ਦੋ ਹਜ਼ਾਰ ਚੌਵੀ ਪੱਚੀ 'ਚ ਅਸੀਂ ਕਿਹੜੇ ਤਰ੍ਹਾਂ ਦੇ ਵਰਕਰਾਂ ਨੂੰ ਜਾਂ ਕਿਹੜੇ ਸਟੂਡੈਂਟਸ ਨੂੰ ਪੱਕਿਆ ਕਰਨਾ ਹੈ। ਇੱਕ ਤਾਂ ਹੈਗਾ ਕੰਸਟਰਕਸ਼ਨ ਵਰਕਰ, ਦੂਜਾ ਹੈਗਾ ਟਰੱਕ ਡਰਾਈਵਰਸ, ਤੀਜਾ ਹੈਗਾ ਹਸਪੀਟਲ ਸਟਾਫ, ਜਿਹਦੇ 'ਚ doctor, nurses, care givers, hospital support staff, ਚਾਹੇ ਕਿ ਹਸਪੀਟਲਾਂ ਜਿਹੜੇ ਸਫਾਈ ਕਰਦੇ ਨੇ, ਐਕਸ-ਰੇ ਟੈਕਨੀਸ਼ੀਅਨ ਹੁੰਦੇ ਨੇ, ਈ ਸੀ ਜੀ ਟੈਕਨੀਸ਼ੀਅਨ ਹੁੰਦੇ ਨੇ, ਉਹ ਸਾਰੇ ਇਹਦੇ 'ਚ ਫਾਲ ਕਰਦੇ ਨੇ। ਨੈਕਸਟ ਹੈਗਾ ਸਟੈਮ ਸਿਸਟਮ। ਦੇਖੋ, ਉਹੀ ਵਿਦਿਆਰਥੀ ਪੱਕੇ ਹੋ ਸਕਦੇ ਨੇ ਜਿਹੜੇ ਚਾਰ ਤਰ੍ਹਾਂ, ਜਿਹੜੇ ਮੈਂ ਤੁਹਾਨੂੰ ਚਾਰ ਕੋਰਸ ਦੱਸੂਗਾ, ਇਹਨਾਂ ਚੋਂ ਇੱਕ ਕੋਰਸ ਲੈ ਕੇ ਜਾਂਦੇ ਨੇ।
ਸਾਇੰਸ ਤੇ ਨਿਰਧਾਰਤ ਕੋਰਸ ਕੀਤਾ ਹੋਵੇ। ਟੈਕਨੀਸ਼ੀਅਨ, ਭਾਰਤ ਵਿੱਚ ਆਪਾਂ ਮਕੈਨਿਕ ਕਹਿੰਦੇ ਆ, ਕੈਨੇਡਾ 'ਚ ਉਹਨੂੰ ਟੈਕਨੀਸ਼ੀਅਨ ਦੇ ਨਾਂ ਦੇ ਨਾਲ ਜਾਣਿਆ ਜਾਂਦਾ ਹੈ, ਜਿਵੇਂ electrician, carpenter, plumber, diesel mechanic, motor mechanic, truck mechanic ਆਦਿ। ਈ ਇੰਜੀਨੀਅਰਿੰਗ, ਜਿਨ੍ਹਾਂ ਬੱਚਿਆਂ ਨੇ ਚਾਰ ਸਾਲ ਦੀ ਇੰਜੀਨੀਅਰਿੰਗ ਡਿਗਰੀ ਕੀਤੀ ਹੈ, ਔਰ ਤੁਹਾਨੂੰ ਬੜੀ ਖੁਸ਼ੀ ਹੋਏਗੀ ਕਿ ਕੈਨੇਡਾ ਦੀਆਂ ਦੋ ਸਟੇਟਾਂ ਨੇ ਭਾਰਤ ਦੀ ਤੋਂ ਕੀਤੀ ਹੋਈ ਡਿਗਰੀ ਆਪਦੇ ਦੇਸ਼ ਵਿੱਚ ਵੈਲਿਡ ਕੀਤੀ ਹੋਈ ਹੈ, ਤੁਹਾਨੂੰ ਉੱਥੇ ਦੁਬਾਰਾ ਐਗਜ਼ਾਮ ਨਹੀਂ ਦੇਣਾ ਪੈਂਦਾ। ਫਿਰ ਹੈਗਾ ਮੈਥ। ਕੈਨੇਡਾ ਦੇ ਵਿਚਕਾਰ ਮੈਥ ਟੀਚਰਾਂ ਦੀ ਭਾਰੀ ਸ਼ਾਰਟੇਜ ਹੈ। ਜੇਕਰ ਤੁਸੀਂ ਮੈਥ ਵਿਚਕਾਰ ਸਬਜੈਕਟ ਰੱਖਿਆ ਸੀ ਗ੍ਰੈਜੂਏਸ਼ਨ ਜਾਂ ਪੋਸਟ ਗ੍ਰੈਜੂਏਸ਼ਨ ਵਿੱਚ ਜਾਂ ਪੀ ਐਚ ਡੀ ਕੀਤੀ ਹੈ, ਤੁਸੀਂ ਆਸਾਨੀ ਨਾਲ ਜਾ ਸਕਦੇ ਜੀ। ਤੇ ਫ੍ਰੈਂਚ ਸਪੀਕਿੰਗ ਲੈਂਗੁਏਜ। ਇਹ ਗੱਲਾਂ ਮੈਂ ਤੁਹਾਨੂੰ ਤਾਂ ਦੱਸੀਆਂ ਨੇ ਕਿ ਹੁਣ ਜਦ ਤੁਸੀਂ ਦਸ ਪਲੱਸ ਟੂ ਦਾ ਐਗਜ਼ਾਮ ਦੇਣਾ ਹੈ, ਉਸ ਤੋਂ ਬਾਅਦ ਤੁਸੀਂ ਅੱਖਾਂ ਮੀਚ ਕੇ ਕੈਨੇਡਾ ਨਾ ਜਾਓ। ਤੁਸੀਂ ਘੱਟੋ ਘੱਟ ਇੱਕ ਸਾਲ ਦਾ ਕੋਈ ਵੀ ਇਹਨਾਂ ਚੋਂ ਕੋਰਸ ਕਰਕੇ ਜਾਓ, ਤਾਂ ਕਿ ਵਿਦੇਸ਼ ਵਿੱਚ ਜਾ ਕੇ ਤੁਹਾਨੂੰ ਸਰਵਾਈਵਲ ਜੌਬ ਮਿਲ ਸਕੇ। ਫਿਰ ਹੈਗਾ ਸਪਾਊਜ਼ਲ ਵੀਜ਼ਾ। ਜਿਵੇਂ ਕਿ ਹਾਲ ਦੀ ਘੜੀ, ਮੈਨੂੰ ਨਹੀਂ ਪਤਾ ਇਹ ਕਦ ਤੱਕ ਚੱਲੂਗਾ, ਇੱਕ ਨਾਲ ਇੱਕ ਫ੍ਰੀ ਹੈ। ਜੇਕਰ ਇੱਕ ਲੜਕਾ ਜਾਂ ਲੜਕੀ ਆਈਲੈਟਸ ਕਰ ਲੈਂਦਾ ਹੈ ਤਾਂ ਦੂਜਾ ਉਹਦੇ ਨਾਲ ਫ੍ਰੀ 'ਚ ਜਾ ਸਕਦਾ ਹੈ। ਪੰਜਵਾਂ ਹੈਗਾ ਡੋਂਕੀ ਰੂਟ, ਜਿਹੜਾ ਕਿ ਸਭ ਤੋਂ ਖਤਰਨਾਕ, ਜਿਹਦੇ ਤੁਹਾਡੀ ਜਾਨ ਵੀ ਜਾ ਸਕਦੀ ਹੈ। ਔਰ ਤੁਸੀਂ ਜੇਕਰ ਅੱਜ ਦਾ ਅਖਬਾਰ ਪੜ੍ਹ ਲਓ, ਤੁਹਾਨੂੰ ਆਲਰੇਡੀ ਪਤਾ ਲੱਗ ਜਾਏਗਾ ਕਿ ਅਮਰੀਕਾ ਦੀ ਡੋਂਕੀ ਰੂਟ ਦੇ ਉੱਤੇ ਇੱਕ ਪੰਜਾਬੀ ਦੀ ਡੈਥ ਹੋ ਚੁੱਕੀ ਹੈ ਔਰ ਉਹ ਮਿਸਿੰਗ ਹੈ। ਹੋਰ ਕੋਈ ਜਾਣਕਾਰੀ ਲੈਣ ਵਾਸਤੇ ਸਾਡੇ ਨਾਲ ਉਪਰੋਕਤ ਦਿੱਤੇ ਗਏ ਫੋਨ ਨੰਬਰਾਂ 'ਚ ਦਿਨ ਦੇ ਟਾਈਮ ਮੰਡੇ ਟੂ ਫਰਾਈਡੇ ਸਵੇਰੇ ਨੌਂ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ ਵਧੇਰੇ ਜਾਣਕਾਰੀ ਲੈ ਸਕਦੇ ਹੋ। ਜੇਕਰ ਤੁਸੀਂ ਕਿਸੇ ਵੀ ਮਾਧਿਅਮ ਰਾਹੀਂ, ਕਿਸੇ ਵੀ ਏਜੰਟ ਰਾਹੀਂ ਭਾਰਤ ਤੋਂ ਕੈਨੇਡਾ ਜਾਣਾ ਜਾ ਰਹੇ ਜੇ ਦੋ ਹਜ਼ਾਰ ਚੌਵੀ 'ਚ, ਤੁਸੀਂ ਸਾਡੇ ਕੋਲੋਂ ਇੱਕ ਮਹੀਨੇ ਦੀ ਟ੍ਰੇਨਿੰਗ ਲੈ ਕੇ ਜਾਓ, ਤਾਂ ਕਿ ਤੁਹਾਨੂੰ ਉੱਥੇ ਕਿਸੇ ਤਰ੍ਹਾਂ ਦੀ ਮੁਸ਼ਕਲ ਪੇਸ਼ ਨਾ ਆਵੇ। Thank you very much. Stay connected with us.